अपनी मिट्टी पे चलने का फन सीख लो, संगे मरमर पे चले गए तो फिसल जाओगे। ਆਪਣੇ ਖੱਤਿਆਂ 'ਚ ਤੁਰਨ ਦਾ ਫਨ ਸਿੱਖੋ, ਆਪਣੀ ਮਿੱਟੀ ਤੇ ਚੱਲਣ ਦਾ ਫਨ ਸਿੱਖੋ, ਆਪਣੇ ਦੇਸ਼ 'ਚ ਰਹਿ ਕੇ ਤਰੱਕੀ ਕਰਨ ਦਾ ਫਨ ਸਿੱਖੋ। ਦੂਜਿਆਂ ਦੇ ਸੰਗੇ ਮਰਮਰ ਤੇ ਤੁਰੋਗੇ, ਡਿੱਗ ਜਾਓਗੇ, ਕਿਉਂਕਿ ਤੁਹਾਨੂੰ ਉੱਥੇ ਤੁਰਨਾ ਹੀ ਨਹੀਂ ਆਂਦਾ, ਕਿਉਂਕਿ ਤੁਸੀਂ ਉੱਥੇ ਦੇ ਵਸਨੀਕ ਨਹੀਂ ਹੋ, ਕਿਉਂਕਿ ਤੁਹਾਡੇ ਖਮੀਰ 'ਚ ਨਹੀਂ ਹੈ ਕਿ ਉੱਥੇ ਦੇ ਸਿਸਟਮ ਨੂੰ ਤੁਸੀਂ ਅਡਾਪਟ ਕਰ ਲਓ, ਤੁਸੀਂ ਉਹਨੂੰ ਅਡਾਪਟ ਨਹੀਂ ਕਰ ਸਕਦੇ। ਇਹ ਧਰਮ ਦੀ ਸਿੱਖਿਆ ਦਾ ਇਦਾਰਾ, ਡਾਕਟਰ ਸਾਹਿਬ ਹੁਣੀ ਮੇਰੇ ਕੋਲ ਆਏ, ਇਹਨਾਂ ਨੇ ਮਸ਼ਵਰਾ ਦਿੱਤਾ, ਮੈਨੂੰ ਬੜੀ ਖੁਸ਼ੀ ਹੋਈ ਇਹਨਾਂ ਤੇ। ਕਿਉਂ, ਬੱਚੇ ਤਾਂ ਸਕੂਲਾਂ 'ਚ ਪੜ੍ਹਦੇ ਹੀ ਪਏ ਆ। ਉਹ ਜਿਹੜਾ ਬੱਚਿਆਂ ਨੇ ਇੱਥੇ ਮਸੀਤ 'ਚ ਪੜ੍ਹਨ ਲਈ ਆਣਾ ਹੈ, ਉਹ ਤਾਂ ਪਹਿਲਾਂ ਤੋਂ ਹੀ ਕੋਈ ਪੰਜਵੀਂ 'ਚ ਹੈ, ਕੋਈ 10ਵੀਂ 'ਚ ਹੈ, ਕੋਈ 12ਵੀਂ 'ਚ ਹੈ, ਉਹ ਸਕੂਲੇ ਤਾਂ ਰੋਜ਼ ਪੜ੍ਹਨ ਜਾ ਹੀ ਰਿਹਾ ਹੈ। ਲੇਕਿਨ ਮਕਸਦ ਤਾਂ ਇਹ ਹੈ ਕਿ ਸਕੂਲ ਦੀ ਸਿੱਖਿਆ ਦੇ ਨਾਲ ਉਹਨਾਂ ਨੂੰ ਧਰਮ ਕੌਣ ਸਮਝਾਏ, ਉਹਨਾਂ ਨੂੰ ਹਲਾਲ ਹਰਾਮ ਦੀ ਤਮੀਜ਼ ਕੌਣ ਸਿਖਾਏ, ਕੌਣ ਹੈ ਜੋ ਉਹਨਾਂ ਨੂੰ ਇਹ ਦੱਸ ਦਵੇ ਕਿ ਦਾਦਾ ਦਾਦੀ, ਮਾਂ ਬਾਪ ਅਗਰ ਇਹਨਾਂ ਦੇ ਅੱਗੇ ਉੱਚੀ ਆਵਾਜ਼ 'ਚ ਵੀ ਬੋਲੋਗੇ ਤੇ ਖੁਦਾ ਨਾਰਾਜ਼ ਹੋ ਜਾਏਗਾ। ਇਹ ਗੱਲ ਸਕੂਲ ਵਾਲਿਆਂ ਨੇ ਨਹੀਂ ਸਮਝਾਣੀ। ਇਹ ਗੱਲ ਤਾਂ ਧਰਮ ਦੇ ਵਿੱਚ ਜਿਹੜੇ ਲੋਕ ਬੈਠੇ ਨੇ, ਜਿਨ੍ਹਾਂ ਦੇ ਧਰਮ ਅੰਦਰ ਉਤਰਿਆ ਹੋਇਆ ਹੈ, ਬਸ ਉਹੀ ਤੁਹਾਡੇ ਬੱਚਿਆਂ ਨੂੰ ਸਮਝਾ ਸਕਦੇ ਨੇ। ਸਕੂਲ ਵਾਲਿਆਂ ਦੇ ਵੱਸ 'ਚ ਇਹ ਗੱਲ ਸਮਝਾਉਣੀ ਹੈ ਨਹੀਂ।